ਅੱਜ ਦਿਨ 30 ਦਸੰਬਰ ਤੇ ਕਿਸਾਨਾਂ ਵੱਲੋਂ ਜਿਹੜਾ ਕਿ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀਗਾ, ਜਿਹੜਾ ਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਸਮਾਂ ਦੱਸਿਆ ਗਿਆ ਸੀਗਾ। ਇਸ ਦੇ ਵਿੱਚ ਜਿਹੜਾ ਕੀ ਹੈ ਪ੍ਰਾਈਵੇਟ ਵਹੀਕਲ ਦਾ ਜਿਹੜੀ ਆਵਾਜਾਈ ਵੀ ਬੰਦ ਕੀਤੀ ਗਈ ਸੀ, ਜਿਹੜੇ ਸਰਕਾਰੀ ਟਰਾਂਸਪੋਰਟ ਸੀ ਉਹਨਾਂ ਦੀ ਆਵਾਜਾਈ ਵੀ ਬੰਦ ਕੀਤੀ ਗਈ ਸੀ। ਪਰ ਕਿਤੇ ਨਾ ਕਿਤੇ ਜਿਹੜਾ ਆਪਾਂ ਦਿਖਾ ਸਕਦੇ ਹਾਂ ਵੀ ਸਾਰਾ ਕੁਝ ਜਿਹੜਾ ਕੀ ਹੈ ਉਸੇ ਤਰੀਕੇ ਨਾਲ ਜਿਹੜਾ ਕੁਝ ਚੱਲਦਾ ਪਿਆ। ਸਿਰਫ ਜਿਹੜੀਆਂ ਨੇ ਬੱਸਿਸ ਨਹੀਂ ਦੇਖਣ ਨੂੰ ਮਿਲ ਰਹੀਆਂ, ਪਰ ਜਿਹੜੇ ਪ੍ਰਾਈਵੇਟ ਵਹੀਕਲ ਨੇ ਸਾਰੇ ਉਸ ਤਰ੍ਹਾਂ ਹੀ ਚੱਲ ਰਹੇ ਨੇ। ਜੇ ਗੱਲ ਕਰ ਲਈਏ ਗੈਸ ਸਟੇਸ਼ਨਸ ਤੇ ਪੈਟਰੋਲ ਪੰਪਸ ਦੀ, ਉਹ ਵੀ ਉਸੇ ਤਰ੍ਹਾਂ ਹੀ ਨਾਰਮਲ ਵਰਕਿੰਗਸ ਦੇ ਵਿੱਚ ਹੀ ਵਰਕ ਕਰ ਰਹੇ ਨੇ। ਜਿਹੜੇ ਸਾਰੇ ਲੁਧਿਆਣੇ ਦੇ ਪੈਟਰੋਲ ਪੰਪ ਮੋਸਟਲੀ ਜਿਹੜੇ ਖੁੱਲ੍ਹੇ ਹੋਏ ਨੇ, ਕੁਛ ਕੁ ਜਿਹੜੇ ਹੋਣਗੇ ਜਿਹੜੇ ਕਿ ਸਮਰਥਨ ਕਰ ਰਹੇ ਨੇ, ਪਰ ਜ਼ਿਆਦਾਤਰ ਜਿਹੜੇ ਪੈਟਰੋਲ ਪੰਪ ਨੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਖੁੱਲ੍ਹੇ ਹੋਏ ਨੇ। ਸਬਜ਼ੀ ਮੰਡੀਆਂ ਵੀ ਬੰਦ ਕਰਨ ਦਾ ਐਲਾਨ ਸੀਗਾ ਕਿ ਸਬਜ਼ੀ ਮੰਡੀਆਂ ਜਿਹੜੀਆਂ ਬੰਦ ਕੀਤੀਆਂ ਜਾਣਗੀਆਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਸਬਜ਼ੀ ਮੰਡੀ ਵੀ ਕੁਛ ਹੱਦ ਤੱਕ ਜਿਹੜੀ ਕਿ ਬੰਦ ਹੈ, ਪਰ ਉਹ ਵੀ ਕਿਤੇ ਨਾ ਕਿਤੇ ਨਾਰਮਲ ਵਰਕ ਕਰ ਰਹੀ ਹੈ। ਪਰ ਇਸ ਦੇ ਵਿੱਚ ਜਿਹੜੀ ਕਿ ਰਾਹਤ ਦਿੱਤੀ ਗਈ ਸੀ ਉਹ ਸਿਰਫ ਤੇ ਸਿਰਫ ਜਿਹੜੀ ਵਿਆਹ ਵਾਲਿਆਂ, ਜਿਹੜੇ ਵਿਆਹ ਜਿਨ੍ਹਾਂ ਦੇ ਵਿਆਹ ਸੀਗੇ ਅੱਜ ਜਾਂ ਕੁਛ ਇਹਨਾਂ ਦਾ ਘਰੇ ਪ੍ਰੋਗਰਾਮ ਸੀਗਾ, ਉਹਨਾਂ ਨੂੰ ਜਿਹੜੀ ਕਿ ਇਜਾਜ਼ਤ ਸੀਗੀ, ਜਾਂ ਫਿਰ ਕਹਿ ਲਓ ਜਿਨ੍ਹਾਂ ਨੇ ਨੌਕਰੀ ਦੀ ਇੰਟਰਵਿਊ ਦੇਣ ਜਾਣੀ ਸੀਗੀ ਉਹਨਾਂ ਵਾਸਤੇ ਸਿਰਫ ਜਿਹੜੇ ਕੀ ਹੈ ਅੱਜ ਦੀ ਰਾਹਤ ਉਹਨਾਂ ਨੂੰ ਦਿੱਤੀ ਗਈ ਸੀ। ਪਰ ਜਿਹੜਾ ਕੀ ਹੈ ਨਾਰਮਲ ਸਾਰਾ ludhiana ਜਿਹੜਾ ਕੀ ਹੈ ਵਰਕ ਕਰ ਰਿਹਾ, ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਹੋਈਆਂ ਨੇ। ਤੇ ਜੇ ਗੱਲ ਕਰ ਲਈਏ ਆਪਾਂ, ਤੁਸੀਂ ਦੇਖ ਸਕਦੇ ਹੋ ਲੋਕ ਕਮੈਂਟ ਵੀ ਕਰਕੇ ਜਾ ਰਹੇ ਨੇ ਜਾਂਦੇ ਜਾਂਦੇ ਕਿ ਬੱਸੇ ਨਹੀਂ ਚੱਲ ਰਹੀ ਬਾਈ। ਬੱਸਾਂ ਜਿਹੜੀਆਂ ਨੇ ਸਿਰਫ ਉਹੀ ਸਮਰਥਨ ਕਰ ਰਹੀ, ਕਿਉਂਕਿ ਬੱਸਿਸ ਤੇ ਜਿਹੜਾ ਕੀ ਹੈ ਕਿਸਾਨ ਜਿਹੜੇ ਆਪ ਬਾਹਰ ਬਹਿ ਕੇ ਜਿਹੜਾ ਧਰਨਾ ਲਾ ਕੇ ਬੈਠੇ ਹੋਏ ਨੇ ਤਾਂ ਕਿ ਕੋਈ ਬੱਸਿਸ ਜਿਹੜੀਆਂ ਕੀ ਹੈ ਚੱਲ ਨਾ ਸਕਣ। ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਕੀ ਨੇ ਬੱਸਿਸ ਅੱਜ ਵਾਸਤੇ ਜਿਹੜੀਆਂ ਬੰਦ ਕੀਤੀਆਂ ਗਈਆਂ ਨੇ, ਸ਼ਾਮ 4 ਵਜੇ ਤੱਕ ਕੋਈ ਬੱਸ ਜਿਹੜੀ ਕੀ ਹੈ ਉਹ ਨਹੀਂ ਚੱਲੇਗੀ। ਜਿਹੜੀ ਰੇਲਵੇ ਆ ਉਹ ਵੀ ਇਸੇ ਤਰ੍ਹਾਂ ਹੀ ਬੰਦ ਰਹੇਗੀ। ਪਰ ਜੇ ਆਪਾਂ ਗੱਲ ਕਰ ਲਈਏ ਦੁੱਧ ਦੀ ਸਪਲਾਈ ਦੀ, ਕਿਉਂਕਿ ਦੁੱਧ ਇੱਕ ਨੈਸੈਸਿਟੀ ਥਿੰਗ ਹੈਗੀ, ਉਹਦੀ ਵੀ ਸਪਲਾਈ ਇਹਨਾਂ ਨੇ ਬੰਦ ਕਰਨ ਨੂੰ ਕਿਹਾ ਸੀਗਾ ਕਿ ਸਵੇਰੇ ਜਿਹੜੀ ਕੀ ਆ ਦੁੱਧ ਦੀ ਸਪਲਾਈ ਵੀ 4 ਵਜੇ ਤੀਕਰ ਨਹੀਂ ਹੋਏਗੀ। ਤੇ ਅੱਜ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਕੀ ਆ 200 ਤੋਂ ਲੈ ਕੇ 300 ਤੱਕ ਜਿਹੜੀ ਕਿ ਗਿਣਤੀ ਦੇ ਵਿੱਚ ਜਿਹੜੇ ਕੀ ਹੈ ਕਿਸਾਨ ਨਾਕੇਬੰਦੀ ਕਰਕੇ ਰੱਖਣਗੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੀ ਹੈ ਮੂਵਮੈਂਟ ਪੰਜਾਬ ਦੇ ਵਿੱਚ ਨਾ ਦਿਖਾਈ ਦਿੱਤੀ ਜਾਵੇ, ਕਿਉਂਕਿ ਉਹਨਾਂ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀਗਾ। ਤੁਹਾਨੂੰ ਦਿਖਾ ਦਈਏ ਕਿ ਜਲੰਧਰ ਬਾਈਪਾਸ ਦੇ ਵਿੱਚ ਤੇ ਖੜੇ ਹੋਏ ਹਾਂ ਆਪਾਂ, ਮੌਜੂਦ ਹਾਂ ਉੱਥੇ, ਤੁਹਾਨੂੰ ਲਾਈਵ ਤਸਵੀਰ ਉੱਥੇ ਦੀ ਦਿਖਾ ਰਹੇ ਹਾਂ। ਜਿਹੜਾ ਕੀ ਹੈ ਪੁਲਿਸ ਪ੍ਰਸ਼ਾਸਨ ਵੀ ਤੈਨਾਤ ਹੈ ਇੱਥੇ ਚੌਂਕ ਦੇ ਵਿੱਚ, ਤਾਂ ਜੋ ਕੋਈ ਵੀ ਸ਼ਰਾਰਤੀ ਤੱਤਵ ਆ ਕੇ ਇੱਥੇ ਕੁਝ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਕਿਸਾਨਾਂ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀਗਾ ਜਿਹੜਾ ਵੀ ਇਹ ਪੰਜਾਬ ਬੰਦ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰਦਰਸ਼ਨੀ ਨਹੀਂ ਕੀਤੀ ਜਾਏਗੀ। ਸ਼ਾਂਤਮਈ ਮਾਹੌਲ ਦੇ ਨਾਲ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾ ਰਹੀਆਂ। ਡੱਲੇਵਾਲ ਸਾਹਿਬ ਵੀ ਕਾਫੀ ਦਿਨਾਂ ਤੋਂ ਜਿਹੜੇ ਕੀ ਹੈ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੀ ਤਬੀਅਤ ਵੀ ਕਾਫੀ ਜ਼ਿਆਦਾ ਖਰਾਬ ਹੈ। ਵੱਡੇ ਵੱਡੇ ਜਿਹੜੇ ਕੀ ਹੈ ਆਰਟਿਸਟ ਉਹਨਾਂ ਕੋਲ ਪਹੁੰਚ ਰਹੇ ਨੇ। ਪਿਛਲੇ ਦਿਨੀ ਕਰਮਜੀਤ ਅਨਮੋਲ ਤੇ ਹਰਪਾਲ ਚੀਮਾ ਵੀ ਉਹਨਾਂ ਕੋਲ ਪਹੁੰਚੇ ਹੋਏ ਸੀ ਉਹਨਾਂ ਦਾ ਪਤਾ ਲੈਣ ਵਾਸਤੇ। ਤਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਕਿ ਮਾਹੌਲ ਅੱਜ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ ਸ਼ਾਮ 4 ਵਜੇ ਤੱਕ। ਇਸ ਸਮੇਂ ਜਿਹੜਾ ਸਮਾਂ ਹੈ ਉਹ ਤਕਰੀਬਨ 11 ਵਜੇ ਦਾ ਜਿਹੜਾ ਸਮਾਂ ਹੋ ਚੁੱਕਿਆ ਹੋਇਆ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਹੁਣ ਜਿਹੜਾ ਕੀ ਹੈ ਸਾਰਾ ਪ੍ਰੋਸੈਸ ਕਿਸ ਤਰੀਕੇ ਨਾਲ ਚੱਲਦਾ। ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਤੇ ਮਨਾਹੀ ਦਿੱਤੀ ਗਈ ਸੀਗੀ। ਜਿਹੜੀ ਇਹ ਕਾਲ ਸੀ ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜਾ ਕੀ ਹੈ ਬੰਦ ਕਰਨ ਦੀ ਜਿਹੜੀ ਅਪੀਲ ਕੀਤੀ ਗਈ ਸੀ, ਮੁਕੰਮਲ ਤੌਰ ਤੇ ਪੰਜਾਬ ਬੰਦ ਕਰਨ ਦਾ ਐਲਾਨ ਸੀਗਾ। ਪਰ ਇਸ ਦੇ ਵਿੱਚ ਜਿਹੜੀਆਂ ਕੀ ਨੇ ਰੇਲ ਗੱਡੀਆਂ ਬੰਦ ਰਹਿਣੀਆਂ ਸੀਗੀਆਂ, ਦੁਕਾਨਾਂ ਬੰਦ ਕਰਨ ਦੀ ਅਪੀਲ ਸੀਗੀ, ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਵੀ ਅੱਜ ਬੰਦ ਕਰਨ ਦੀ ਅਪੀਲ ਇਹਨਾਂ ਵੱਲੋਂ ਕੀਤੀ ਗਈ ਸੀ। ਪ੍ਰਾਈਵੇਟ ਵਹੀਕਲ ਵੀ ਨਹੀਂ ਸੀ ਚੱਲਣੇ। ਪਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਨੂੰ ਜਲੰਧਰ ਬਾਈਪਾਸ ਦੇ ਥਰੂ ਦਿਖਾ ਰਹੇ ਹਾਂ, ਜਿਹੜਾ ਕੀ ਹੈ ਮੇਨ ਪੁਆਇੰਟ ਹੈਗਾ ਲੁਧਿਆਣੇ ਤੋਂ ਬਾਹਰ ਨਿਕਲਣ ਦਾ। ਇੱਥੇ ਜਿਹੜੀ ਕੀ ਹੈ ਪ੍ਰਾਈਵੇਟ ਵਹੀਕਲਸ ਵੀ ਚੱਲ ਰਹੇ ਨੇ, ਸਾਰਾ ਕੁਝ ਉਸੇ ਤਰੀਕੇ ਨਾਲ ਵਰਕ ਕਰ ਰਿਹਾ। ਕਿਤੇ ਨਾ ਕਿਤੇ ਜਿਹੜੀਆਂ ਦੁਕਾਨਾਂ ਨੇ ਉਹ ਹਾਲੇ ਬੰਦ ਨੇ, ਪਰ ਫਿਰ ਵੀ ਕੁਝ ਜਿਹੜੀਆਂ ਦੁਕਾਨਾਂ ਨੇ ਉਹ ਵਰਕਿੰਗ ਕਰ ਰਹੀਆਂ ਨੇ। ਦੁੱਧ ਦੀ ਸਪਲਾਈ ਵੀ ਜਿਹੜੀ ਕੀ ਹੈ ਲੋਕਲ ਲੈਵਲ ਤੇ ਜਿਹੜੀ ਚੱਲਦੀ ਪਈ ਹੈ। ਹਾਲਾਂਕਿ ਵੇਰਕਾ ਤੇ ਅਮੂਲ ਵਰਗੀ ਜਿਹੜੀ ਕੰਪਨੀਆਂ, ਵੱਡੀ ਕੰਪਨੀ, ਉਹਨਾਂ ਦੀ ਸਪਲਾਈ ਅੱਜ ਬੰਦ ਕਰ ਦਿੱਤੀ ਗਈ ਸੀ ਸਵੇਰ ਵਾਸਤੇ। ਤੇ ਪਰ ਇਹਨਾਂ ਵੱਲੋਂ ਕਿਸੇ ਵੀ ਐਮਰਜੈਂਸੀ ਸੁਵਿਧਾ ਨੂੰ ਕੋਈ ਯਾਨੀ ਕਿ ਰੋਕ ਟੋਕ ਨਹੀਂ ਹੈਗੀ, ਉਹ ਉਸੇ ਤਰੀਕੇ ਨਾਲ ਨਾਰਮਲ ਵਰਕ ਕਰੇਗੀ। ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਉਹਨਾਂ ਵਾਸਤੇ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰਨਗੇ। ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਬਾਈਪਾਸ, ਜਿੱਥੇ ਕਿ ਪੁਲਿਸ ਵੱਲੋਂ ਨਾਕਾਬੰਦੀ ਵੀ ਕੀਤੀ ਗਈ ਹੈ, ਤਾਂ ਜੋ ਸਾਰਾ ਮਾਹੌਲ ਜਿਹੜਾ ਕਿ ਇਹਨਾਂ ਦੇ ਜਾਇਜ਼ੇ ਦੇ ਅੰਦਰ ਰਵੇ, ਸਾਰਾ ਜਿਹੜਾ ਕੀ ਹੈ ਇਹਨਾਂ ਨੂੰ ਪਤਾ ਲੱਗਦਾ ਰਹੇ ਵੀ ਕਿਸ ਤਰੀਕੇ ਨਾਲ ਮਾਹੌਲ ਹੈ। ਕੋਈ ਵੀ ਸ਼ਰਾਰਤੀ ਤੱਤਵ ਆ ਕੇ ਮਾਹੌਲ ਖਰਾਬ ਕਰਨ ਦੀ ਜੇਕਰ ਕੋਸ਼ਿਸ਼ ਕਰਦਾ ਤਾਂ ਇਹ ਬਿਲਕੁਲ ਤਾਇਨਾਤ ਖੜੇ ਨੇ ਇੱਥੇ। ਤਾਂ ludhiana ਦੇ ਜਿਹੜਾ ਮੇਨ ਫਲਾਈਓਵਰ ਜਿਹੜਾ ਕਿ ludhiana ਤੋਂ ਜਿਹੜਾ ਕਿ ਅੰਮ੍ਰਿਤਸਰ ਜੋੜਦਾ ਹੈਗਾ, ਉਸ ਫਲਾਈਓਵਰ ਦੇ ਉੱਤੇ ਖੜੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਆਵਾਜਾਈ ਕਿਤੇ ਨਾ ਕਿਤੇ ਕਾਫੀ ਘੱਟ ਆ, ਜਿਹੜੀ ਪ੍ਰਭਾਵ ਪੈ ਰਿਹਾ ਜਿਹੜਾ ਕਿ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀਗਾ ਕਿਸਾਨਾਂ ਵੱਲੋਂ, ਉਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਜਿਹੜੀ ਵਹੀਕਲਸ ਨੇ ਉਹ ਕਾਫੀ ਘੱਟ ਨੇ ਗਿਣਤੀ ਦੇ ਵਿੱਚ ਜਿਹੜੇ ਕਿ ਇੱਥੋਂ ਲੰਘ ਰਹੇ ਨੇ। ਹਾਲਾਂਕਿ ਜਦੋਂ ਨਾਰਮਲ ਡੇਜ਼ ਦੇ ਵਿੱਚ ਇੱਥੇ ਕਾਫੀ ਆਵਾਜਾਈ ਲੱਗੀ ਰਹਿੰਦੀ ਹੈ, ਵਹੀਕਲਸ ਦੀ ਜਿਹੜੀ ਗਿਣਤੀ ਹੈ ਉਹ ਚੱਲਦੀ ਰਹਿੰਦੀ ਹੈ, ਪਰ ਹੁਣ ਜਿਹੜਾ ਟਾਵਾਂ ਟਾਵਾਂ ਹੀ ਵਹੀਕਲ ਦੇਖਣ ਨੂੰ ਮਿਲ ਰਿਹਾ। ਪਰ ਫਿਰ ਵੀ ਜਿਹੜੇ ਕੀ ਹੈ ਪ੍ਰਾਈਵੇਟ ਵਹੀਕਲ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਟਰੱਕ, ਜਿਹੜੇ ਟਰੱਕ ਵਗੈਰਾ ਨਿਕਲਦੇ ਪਏ ਨੇ, ਪ੍ਰਾਈਵੇਟ ਵਹੀਕਲ ਦੇ ਵਿੱਚ ਵੀ ਜਿਹੜੇ ਆ ਰਹੇ ਨੇ, ਇਹ ਨਾਰਮਲੀ ਵਰਕ ਕਰ ਰਹੇ ਨੇ। ਇਹਨਾਂ ਉੱਤੇ ਕੋਈ ਯਾਨੀ ਕਿ ਸਮਰਥਨ ਨਹੀਂ ਕਰ ਰਹੇ ਉਸ ਚੀਜ਼ ਦਾ ਜਿਹੜਾ ਕੀ ਹੈ ਪੰਜਾਬ ਬੰਦ ਕੀਤਾ ਗਿਆ ਸੀ ਕਿਸਾਨਾਂ ਵੱਲੋਂ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਮੰਗਾਂ ਉਹਨਾਂ ਦੀਆਂ ਸਰਕਾਰ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ। ਕੁਝ ਮੰਗਾਂ ਨੇ ਜਿਹੜੀਆਂ ਕਿ ਸਰਕਾਰ ਉਹਨਾਂ ਦੇ ਠੁਕਰਾ ਰਹੀ ਹੈ, ਨਹੀਂ ਮੰਨ ਰਹੀ। ਤੇ ਇਸੇ ਦੇ ਚੱਲਦੇ ਹੋਏ ਡੱਲੇਵਾਲ ਸਾਹਿਬ ਜਿਹੜੇ ਨੇ ਉਹ ਵੀ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ ਕਾਫੀ ਸਮਾਂ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਇਆਂ ਨੂੰ। ਹਾਲਾਂਕਿ ਉਹਨਾਂ ਦੀ ਤਬੀਅਤ ਵੀ ਕਾਫੀ ਜ਼ਿਆਦਾ ਖਰਾਬ ਜਿਹੜੀ ਲੱਗ ਰਹੀ ਹੈ, ਜਿਹੜਾ ਕਿ ਹੈ ਡਾਕਟਰਸ ਵੱਲੋਂ ਉਹਨਾਂ ਨੂੰ ਐਡਵਾਈਜ਼ ਕੀਤਾ ਗਿਆ ਕਿ ਤੁਸੀਂ ਇਹ ਮਰਨ ਵਰਤ ਛੱਡ ਦਿਓ, ਬਟ ਉਹ ਨਹੀਂ ਛੱਡਣ ਨੂੰ ਤਿਆਰ ਹੈਗੇ। ਤਾਂ ਉਸ ਦੇ ਚੱਲਦੇ ਹੋਏ ਅੱਜ ਜਿਹੜਾ ਕੀ ਹੈ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਕਿਸਾਨਾਂ ਵੱਲੋਂ ਕੀਤੀ ਗਈ ਸੀ, ਤਾਂ ਜੋ ਉਹਨਾਂ ਨੂੰ ਸਮਰਥਨ ਜਿਹੜਾ ਕੀ ਹੈ ਮਿਲ ਸਕੇ। ਜਿਹੜੇ ਕਿਸਾਨ ਆਪਣੇ ਘਰੋਂ ਨਿਕਲ ਕੇ ਉਸ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ ਆਪਣੇ ਹੱਕਾਂ ਵਾਸਤੇ, ਕਿਉਂਕਿ ਜਿਹੜੇ ਇਹ ਕਿਸਾਨ ਜਿਹੜੇ ਹੱਕ ਮੰਗ ਰਹੇ ਨੇ ਉਹ ਸਾਰੇ ਪੰਜਾਬ ਵਾਸਤੇ ਹੱਕ ਮੰਗ ਰਹੇ ਨੇ, ਸਾਰੀ ਕਿਸਾਨੀ ਵਾਸਤੇ ਹੱਕ ਮੰਗ ਰਹੇ ਨੇ। ਪਰ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਇਸ ਚੀਜ਼ ਤੇ ਜਿਹੜਾ ਫਰਕ ਅੱਜ ਸੜਕਾਂ ਉੱਤੇ ਨਜ਼ਰ ਆ ਰਿਹਾ। ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ, ਬੱਸਿਸ ਵੀ ਕਿਤੇ ਨਾ ਕਿਤੇ ਜਿਹੜੀਆਂ ਚੱਲ ਰਹੀਆਂ ਨੇ। ਇਹ ਦੇਖਣਾ ਹੋਏਗਾ ਕਿ ਦੁਪਹਿਰ ਤੱਕ ਜਿਹੜਾ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ, ਕਿਉਂਕਿ ਜਿਹੜੀ 200 ਤੋਂ 300 ਜਗ੍ਹਾ ਤੇ ਜਿਹੜੀ ਕੀ ਹੈ ਨਾਕੇਬੰਦੀ ਕੀਤੀ ਜਾਣੀ ਸੀ ਕਿਸਾਨ ਆਗੂਆਂ ਵੱਲੋਂ, ਤਾਂ ਜੋ ਪੰਜਾਬ ਬੰਦ ਜਿਹੜੀ ਕਾਲ ਹੈ ਪ੍ਰੋਪਰ ਤਰੀਕੇ ਨਾਲ ਅਪਲਾਈ ਹੋ ਸਕੇ ਪੂਰੇ ਪੰਜਾਬ ਉੱਤੇ। ਤਾਂ ਦੇਖਣਾ ਹੋਏਗਾ ਵੀ ਕੀ ਮਾਹੌਲ ਰਹਿੰਦਾ ਹੈ ਦੁਪਹਿਰ 4 ਵਜੇ ਤੱਕ, ਟ੍ਰੈਫਿਕ ਕਿਸ ਤਰ੍ਹਾਂ ਦਾ ਰਹਿੰਦਾ, ਦੁਕਾਨਾਂ ਵਗੈਰਾ ਕਿਹੜੀਆਂ ਖੁੱਲਦੀਆਂ ਨੇ, ਕੌਣ-ਕੌਣ ਸਮਰਥਨ ਕਰ ਰਿਹਾ, ਸਾਰਾ ਕੁਝ ਦੇਖਣ ਮੇ ਹੋਏਗਾ। ਤਾਂ ਲਾਈਵ ਤਸਵੀਰਾਂ ਤੁਹਾਨੂੰ ਸਿਟੀ ਹੈਡਲਾਈਨਸ ਦੇ ਥਰੂ ਦਿਖਾਉਂਦੇ ਰਹਾਂਗੇ। ਜੁੜੇ ਰਹੋ ਤੇ ਦੇਖਦੇ ਰਹੋ, ਜਿਹੜੀ ਜਿਹੜੀ ਪਲ ਪਲ ਦੀ ਖਬਰ ਤੁਹਾਨੂੰ ਲੁਧਿਆਣੇ ਦੀ ਦਿਖਾਉਂਦੇ ਰਹਾਂਗੇ।